ਸ਼ਲੋਕ ਮਹੱਲਾ ਤੀਜਾ। ਸੇਖਾ ਚਉਚਕਿਆ ਚਉਵਾਇਆ ਇਹ ਮਨ ਇਕਤ ਘਰ ਆਣ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ।
ਔਰ ਸ਼ੇਖ ਨੂੰ ਕਿਹਾ ਵੀ ਤੂੰ ਚਾਰਾਂ ਚੱਕਾਂ ਦੇ ਵਿੱਚ ਫਿਰਦਾ ਘੁੰਮਦਾ, ਚਾਰੇ ਦਿਸ਼ਾਵਾਂ ਦੇ ਵਿੱਚ ਜਾ ਸਕਦਾ, ਇਹ ਤਾਂ ਠੀਕ ਹੈ। ਚੌ ਵਾਹਿਆ ਚਾਰੇ ਪਾਸੇ ਫਿਰਦਾ, ਇੱਕ ਤਾਂ ਘਰ ਆ ਜਾ, ਮਾਨਾ ਤੇ ਤੂੰ ਇੱਕ ਥਾਂ ਕਰ ਲੈ, ਤੈਨੂੰ ਫਿਰ ਤੈਨੂੰ ਫਿਰਨ ਤੁਰਨ ਦੀ ਕੋਈ ਲੋੜ ਨਹੀਂ। ਫਿਰੀ ਵੀ ਜਾ ਨਾ ਵੀ ਫਿਰੀ ਜਾ, ਇਹਦੇ ਨਾਲ ਕੋਈ ਨਹੀਂ ਫਰਕ ਪੈਂਦਾ। ਮਨ ਨੂੰ ਟਿਕਾਣੇ ਰੱਖ ਆਪਣੇ ਨੂੰ।
ਠੀਕ ਹੈ। ਸ਼ੇਖ ਕੌਣ ਹੁੰਦਾ ਹੈ ਜੀ?
ਜਿਵੇਂ ਆਪਣੇ ਬੇਦੀਆਂ ਨੂੰ ਕਹਿ ਦਿੰਦੇ ਨੇ, ਸੋਢੀਆਂ ਨੂੰ ਕਹਿ ਦਿੰਦੇ ਨੇ, ਹੁਣ ਸ਼ੇਖ ਸੈਯਦ
ਅੱਛਾ, ਉਹ ਆਪਣੇ ਆਪ ਨੂੰ ਧਾਰਮਿਕ ਸਦਾਉਂਦੇ ਹੈ ਜੀ।
ਮੁਹੰਮਦ ਸਾਹਿਬ ਦੇ
ਅੱਛਾ ਜੀ, ਠੀਕ ਹੈ। ਉਹਨਾਂ ਨੂੰ ਕਿਹਾ ਹੈ ਕਿ ਇਹ ਮਨ ਇਕਤ ਕਰ ਆਣ, ਇਸ ਮਨ ਨੂੰ ਆਪਣੇ ਘਰ ਚ ਲਿਆ ਹੈ ਜੀ ਵਾਪਸ ਮੋੜ ਕੇ। ਅੱਛਾ ਜੀ।
ਟਿਕਾਉਣ ਦਾ ਮਤਲਬ ਇੱਕ ਘਰ ਆਏ ਤੇ ਟਿਕਦਾ
ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ।
ਆ। ਜਿਹੜਾ ਤੂੰ ਹੈ ਨਾ ਗੱਲਾਂ ਕਰਦਾ, ਦੂਜਾ ਤੀਜਾ ਇਹ ਛੱਡ ਦੇ, ਇੱਕੋ ਘਰ ਆ ਜਾ। ਜਿਹੜਾ ਗੁਰ ਕਾ ਸ਼ਬਦ ਹੈ ਉਹ ਚੋਂ ਪਛਾਣ ਵੀ ਧਰਮ ਕੀ ਹੁੰਦਾ ਹੈ।
ਠੀਕ ਹੈ। ਪਰ ਉਹਨਾਂ ਕੋਲ ਕਿਹੜਾ ਗੁਰ ਕਾ ਸ਼ਬਦ ਹੈ? ਉਹਨਾਂ ਕੋਲ ਕੁਰਾਨ ਹੈ ਜੀ?
ਕਾਫੀ ਹੱਦ ਤੱਕ ਤਾਂ ਉਹਨਾਂ ਕੋਲ ਮੁਕਤੀ ਤੱਕ ਦੀ ਗੱਲ ਤਾਂ ਉਹਨਾਂ ਕੋਲ ਵੀ ਹੈ। ਉਹ ਇੱਕ ਨੇਕ ਆਦਮੀ ਬਣਨ ਦੀ ਗੱਲ ਤਾਂ ਉਹਨਾਂ ਕੋਲ ਵੀ ਹੈ। ਉਹ ਜਾਂ ਵੀ ਨੇਕ ਆਦਮੀ ਸੀ, ਉਹਦਾ ਜਿਹਨੂੰ ਕਹਿੰਦੇ ਹੁੰਦੇ ਨੇ ਉਹ ਸੀ, ਉਹਨਾਂ ਦੇ ਵਿੱਚ ਹੈਗੇ ਸੀ ਆਦਮੀ, ਤਾਂ ਹੀ ਉਹਨਾਂ ਨੇ ਗੁਰੂ ਘਰ ਨੂੰ ਮੰਨ ਲਿਆ। ਦੋ ਪਦਾਰਥਾਂ ਦੀ ਗੱਲ ਹੈ ਇਹਦੇ ਵਿੱਚ।
ਅੱਛਾ ਜੀ।
ਹਾਂਜੀ,
ਸਤਿਗੁਰ ਅੱਗੇ ਢਹਿ ਪਓ, ਸਭ ਕਿਛ ਜਾਣੈ ਜਾਣ।
ਸਤਿਗੁਰ ਦੇ ਅੱਗੇ ਹਥਿਆਰ ਸੁੱਟ ਦੋ, ਸਤਿਗੁਰ ਤੇ ਖਾਲੀ ਕੋਈ ਨਹੀਂ। ਅੰਤਰਵਾਸ ਦੇ ਅੱਗੇ ਨੀਵੇਂ ਹੋ ਜਾਓ, ਸਾਈਂ ਦੇ ਅੱਗੇ ਸਿਰ ਨੀਵਾਂ ਕਰ ਲਓ, ਜੋ ਸਿਰ ਥਾਈ ਨਾਨੇ ਮੇਰੇ ਸੋ ਸਿਰ ਕਾ ਉਤਾਰ। ਇਹ ਮਨ ਰੂਪੀ ਸਿਰ ਹੈ ਜਿਹੜਾ, ਇਹਨੂੰ ਨੀਵਾਂ ਕਰ ਲਓ। ਹਾਂਜੀ,
ਆਸਾ ਮਨਸਾ ਜਲਾਏ ਤੂੰ, ਹੋਏ ਰਹੋ ਮਹਿਮਾਨ।
ਆਸਾ ਜਿਹੜੀ ਹੈਗੀ ਮਨਸਾ ਹੁੰਦੀ ਹੈ ਮਨ ਦੀ ਇੱਛਾ, ਇਹ ਜਲਾ ਦੇ ਜਾਲ ਦੇ। ਮਨ ਵਿੱਚ ਜਿਹੜੀ ਇੱਛਾ ਪੈਦਾ ਹੁੰਦੀ ਹੈ ਇਹਨੂੰ ਤਿਆਗ ਤਿਆਗ ਕਰ ਦੇ। ਇਹ ਮਾਇਆ ਦੀ ਇੱਛਾ ਦੇ ਮਨ ਚ ਪੈਦਾ ਹੁੰਦੀ ਹੈ। ਹੋਏ ਰਹੋ ਮਹਿਮਾਨ, ਤੂੰ ਐ ਮੰਨ ਕੇ ਰਹਿ ਵੀ ਅਸੀਂ ਤਾਂ ਚਾਰ ਦਿਨ ਦੇ ਮਹਿਮਾਨ ਆ ਸੰਸਾਰ 'ਚ, ਬਹੁਤੇ ਰਾਜ ਭਾਗ ਕਰਕੇ ਅਸੀਂ ਇਕੱਠੇ ਕੀ ਲੈਣਾ, ਕੋਈ ਜਾਤੀ ਨਾ ਕਰੋ, ਜ਼ੁਲਮ ਨਾ ਕਰੋ।
ਠੀਕ ਹੈ ਜੀ। ਸਤਿਗੁਰ ਕੇ ਭਾਣੈ ਭੀ ਚੱਲੈ, ਤਾਂ ਦਰਗਹਿ ਪਾਵਹਿ ਮਾਣ।
ਜੇ ਸਤਿਗੁਰ ਦੇ ਭਾਣੇ ਚੱਲੇ ਦਰਗਾਹ ਦੇ ਵਿੱਚ ਮਾਣ ਪ੍ਰਾਪਤ, ਫਿਰ ਇੱਜ਼ਤ ਮਿਲਦੀ ਹੈ ਦਰਗਾਹ 'ਚ, ਔਰ ਚਲਾਉਂਦਾ ਹੋਵੇ ਜੇ ਚੱਲੇ।
ਜਦੋਂ ਮਹਿਮਾਨ ਕਿਹਾ ਸੀਗਾ, ਉਹਦਾ ਭਾਵ ਇਹ ਹੈ ਕਿ ਇੱਥੇ ਆਪਾਂ ਇਹਨੂੰ ਆਪਣੇ ਪੱਕੀ ਰਹਿائش ਨਹੀਂ ਸਮਝਣਾ ਹੈ ਜੀ।
ਹਾਂਜੀ ਹਾਂਜੀ।
Nanak ਜੇ ਨਾਮ ਨਾ ਚੇਤਨੀ, ਤਿੰਨ ਧ੍ਰਿਗ ਪਹਿਨਣ ਧ੍ਰਿਗ ਖਾਣ।
ਜੇ ਨਾਮ ਦੇ ਪ੍ਰਤੀ ਚੇਤਨ ਹੀ ਹੋਇਆ, ਇਹਨੂੰ ਸਮਝ ਨਹੀਂ ਲੱਗੀ ਨਾਮ ਕੀ ਹੁੰਦਾ।
ਹਾਂਜੀ।
ਪਹਿਲਾਂ ਤੇ ਖਾਣਾ ਖਾਣਾ ਔਰ ਪਹਿਨਣਾ ਤ੍ਰਿਗ ਹੈ ਇਹਦਾ।
ਮਹੱਲਾ ਤੀਜਾ। ਹਰ ਗੁਣ ਤੋਟ ਨਾ ਆਵਈ, ਕੀਮਤ ਕਹਿਣ ਨਾ ਜਾਏ। Nanak ਗੁਰਮੁਖ ਹਰ ਗੁਣ ਰਵੈ, ਗੁਣ ਮੈਂ ਰਹੈ ਸਮਾਏ।
ਜਿਹੜੇ ਹਰੀ ਦੇ ਗੁਣ ਨੇ ਉਹਦੇ ਟੋਟਾ ਨਹੀਂ ਹੈ, ਜਿਹੜੇ ਮਰਜ਼ੀ ਗਾਈ ਜਾਓ, ਉਹਦਾ ਟੋਟਾ ਨਹੀਂ ਹੁੰਦਾ ਕਦੇ। ਹਰ ਗੁਣ ਤੋਟ ਨਾ ਆਵਈ, ਉਹ ਹਰ ਦੇ ਵਿੱਚ ਇੰਨੇ ਗੁਣ ਨੇ ਕੋਈ ਇਹਦਾ ਅੰਤ ਨਹੀਂ ਪਾ ਸਕਦਾ
ਕੀਮਤ ਕਹਿਣ ਨਾ ਜਾਏ।
ਨਾ ਉਹਦੀ ਕੀਮਤ। ਇੱਕ ਇੱਕ ਗੁਣ ਅਮੁੱਲ ਗੁਣ, ਅਮੁੱਲ ਜਦ ਕਹਿਤਾ ਗੁਣ ਨੂੰ ਤਾਂ ਫਿਰ ਕੀਮਤ ਤਾਂ ਦੱਸੀ ਨਹੀਂ ਜਾ ਸਕਦੀ, ਤਾਂ ਹੀ ਅਮੁੱਲ ਹੈ। ਹਾਂਜੀ,
Nanak ਗੁਰਮੁਖੀ ਹਰ ਗੁਣ ਰਵੈ, ਗੁਣ ਮੈਂ ਰਹੈ ਸਮਾਏ।
ਜਿਹੜੇ ਗੁਰਮੁਖ ਨੇ ਉਹ ਹਰ ਗੁਣਾਂ ਨੂੰ ਗ੍ਰਹਿਣ ਕਰਦੇ ਨੇ, ਧਾਰਨ ਕਰਦੇ ਨੇ, ਰਵੇ ਉਹਨਾਂ ਦੇ ਧਾਰਨ ਕਰਦੇ ਨੇ, ਜੈਸੇ ਹੀ ਹੋ ਜਾਂਦੇ ਨੇ। ਫਿਰ ਉਹ ਹਰ ਗੁਣ ਧਾਰਨ ਕਰਕੇ ਹਰ ਜੈਸੇ ਹੀ ਹੋ ਜਾਂਦੇ ਨੇ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਾਂ, ਹਰ ਜਨ ਐਸਾ ਤਾਂ ਹੀ ਹੋਊਗਾ ਜੇ ਉਹਦੇ ਵਾਲੇ ਗੁਣ ਧਾਰਨ ਕਰੂਗਾ।
ਠੀਕ ਹੈ ਜੀ। ਪੌੜੀ। ਹਰ ਚੋਲੀ ਦੇਹ ਸਵਾਰੀ, ਕੱਢ ਪੈਂਦੀ ਭਗਤੀ ਕਰ। ਹਰ ਪਾਟ ਲੱਗਾ ਅਧਿਕਾਈ, ਬਹੁ ਬਹੁ ਬਿਧ ਭਾਂਤ ਕਰ।
ਆ ਜਿਹੜੇ ਚੋਲੀ ਅੰਦਰਲਾ ਸਰੀਰ ਹੈ, ਰਤਨ ਦਾ ਚੋਲਾ ਜਿਹਨੂੰ ਨਾਮ ਦਾ ਰੰਗ ਚੜ੍ਹਨਾ,
ਹਾਂਜੀ ਹਾਂਜੀ।
ਇਹ ਹਲ ਨੇ ਸਵਾਰੀ ਹੈ, ਉਹ ਇਹਨੂੰ ਸਵਾਰ ਕੇ ਇਹਦਾ ਰੂਪ ਕਰਦਾ।
ਅੱਛਾ ਜੀ। ਹਰ ਚੋਲੀ ਦੇਹ ਸਵਾਰੀ,
ਉਹ ਦੇਹੀ ਗੁਪਤ ਹੈ ਜਿਹੜੀ, ਉਹ ਸਵਾਰੀ ਹੈ।
ਕੱਢ ਪੈਂਦੀ ਭਗਤੀ ਕਰ।
ਜੇ ਭਗਤੀ ਕਰੇ ਤਾਂ ਪੱਟ ਦਾ ਪੱਟ ਪਹਿਨ ਲੈਂਦੀ ਹੈ, ਰੇਸ਼ਮ ਪਹਿਨਦੀ ਹੈ। ਜਿਨ ਪੱਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਜੋ ਗਿਆਨ ਦੀ ਚੋਲੀ ਪਹਿਨਦੀ ਹੈ ਉਹ ਪੱਟ ਹੈ।
ਤੇ ਕੱਢ ਪੈਂਦੀ ਮਤਲਬ ਲਿਖਿਆ ਕੱਢੀ ਪੈਂਦੀ। ਅੱਛਾ, ਕੱਢੀ ਤਾਂ ਕੀ ਬਣ ਭਾਵ ਬਣਦਾ ਜੀ?
ਹਾਂਜੀ, ਗੁਣਾਂ ਨੇ ਸ਼ਿੰਗਾਰੀ ਹੋਈ ਹੈ,
ਅੱਛਾ ਜੀ। ਕੱਢ ਪੈਂਦੀ ਭਗਤੀ ਕਰੀ।
ਭਗਤੀ ਕਰਕੇ ਕੱਢੀ ਹੋਈ ਇਹ ਪਹਿਨੀ ਜਾਂਦੀ ਹੈ। ਕੱਢੀ ਭਗਤੀ ਤੋਂ ਇਹ ਕੱਢੀ ਨਹੀਂ ਜਾਂਦੀ।
ਠੀਕ ਹੈ ਜੀ। ਹਰ ਪਾਟ ਲੱਗਾ ਅਧਿਕਾਈ। ਹਾਂਜੀ।
ਬਹੁਤ ਲੱਗਿਆ ਇਹਦੇ ਤੇ। ਬ੍ਰਹਮ ਗਿਆਨੀ ਕਾ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼, ਇੰਨਾ ਪਾਟ ਲੱਗਿਆ ਹੈ ਤੇ
ਪਾਟ ਕੀ ਹੁੰਦਾ ਜੀ?
ਪਾਟ ਕਪੜਾ ਜਿਹਦੀ ਚੋਲੀ ਬਣੀ ਹੋਈ ਆ, ਪਾਟ ਪਟੰਬਰ
ਅੱਛਾ। ਹਾਂ ਹਾਂ। ਅਧਿਕਾਈ ਤੋਂ ਕੀ ਭਾਵ ਬਣਦਾ ਜੀ? ਬਹੁਤ ਉੱਤਮ।
ਬਹੁਤ ਜ਼ਿਆਦਾ,
ਅੱਛਾ ਜੀ। ਬਹੁ ਬਹੁ ਬਿਧ ਭਾਂਤ ਕਰੀ।
ਬਹੁਤ ਬਹੁਤ ਤਰੀਕੇ ਨਾਲ ਇਹਦਾ ਇਹਦੀ ਸੁੰਦਰਤਾ ਘੜੀ ਹੈ, ਬਣਾਈ ਹੈ।
ਠੀਕ ਹੈ। ਕੋਈ ਬੁੱਝੈ ਬੁੱਝਣ ਹਾਰਾ, ਅੰਤਰ ਵਿਵੇਕ ਕਰੀ।
ਕੋਈ ਵਿਵੇਕੀ ਆਦਮੀ ਬੁੱਝ ਬੁੱਝ ਸਕਦਾ, ਬੁੱਝਣ ਵਾਲਾ। ਇਹ ਗੱਲ ਕੀ ਕਹੀ ਹੈ, ਕਿੱਧਰ ਇਸ਼ਾਰਾ ਹੈ, ਇਹ ਆਮ ਬੁੱਧੀ ਵਾਲੇ ਆਦਮੀ ਨਹੀਂ ਬੁੱਝ ਸਕਣੀ ਇਹ ਗੱਲ। ਕੋਈ ਕੋਈ ਆਦਮੀ ਬੁੱਝੂ ਇਹ ਕੀ ਗੱਲ ਹੈ, ਕਿ ਨਿਰਾਕਾਰੀ ਸਰੀਰ ਦੀ ਗੱਲ ਹੈ, ਨਿਰਾਕਾਰੀ ਪਾਟ ਪਟੰਬਰ ਦੀ ਗੱਲ ਹੈ। ਇਹ ਤੇ ਆ ਕੇ ਬੁੱਝਣ ਵਾਲੀ ਗੱਲ ਆ ਗਈ, ਬੁਝਾਰਤ ਵਾਲੀ।
ਸੋ ਬੁੱਝੈ ਇਹ ਵਿਵੇਕ ਜਿਸ ਬੁਝਾਏ ਆਪ ਹਰ।
ਉਹ ਵਿਵੇਕ ਨੂੰ ਹੋਈ ਬੁੱਝ ਸਕਦਾ ਜਿਹਨੂੰ ਹਰ ਆਪ ਬੁਝਾਵੇ, ਆਪ ਬੁਝਾਏ।
ਜਨ Nanak ਕਹੇ ਵਿਚਾਰਾ, ਗੁਰਮੁਖੀ ਹਰ ਸਤ ਹਰ।
Nanak ਤਾਂ ਇਹੀ ਗੱਲ ਕਹਿ ਰਿਹਾ ਵਿਚਾਰਾ, ਜਿਹੜਾ ਗੁਰਮੁਖੀ ਹੈ ਉਹ ਹਰ ਰੂਪ ਹੈ, ਸਤ ਸਰੂਪ ਹੈ।
ਠੀਕ ਹੈ,
ਜਿਹੜਾ ਸਤ ਹਰ ਹੈ ਉਹ ਕੋਈ ਫਰਕ ਨਹੀਂ ਰਿਹਾ ਹੁਣ।
ਠੀਕ ਹੈ ਜੀ। ਹਰ ਸਤ ਹਰ ਤੋਂ ਕੀ ਭਾਵ ਬਣਦਾ ਜੀ ਵੀ ਜਿਹੜਾ ਹਰ ਹੈ ਇਹ ਸਤ ਸਰੂਪ ਹੈ?
ਸਤ ਸਰੂਪ ਹੋ ਗਿਆ ਹਰ, ਜਿਹੜਾ ਸੱਤ ਹੈ ਹਰ ਤਾਂ ਸਤ ਸਰੂਪ ਹੈ ਹੀ,
ਅੱਛਾ ਜੀ।
ਇਹ ਵੀ ਸਤ ਸਰੂਪ ਹੋ ਗਿਆ। ਜਿਹੜਾ ਹਮੇਸ਼ਾ ਰਹਿੰਦਾ ਉਹ ਸੱਤ ਹੁੰਦਾ।
ਜਿਹੜਾ ਅਨਾਦ ਹੈ ਉਹ ਸੱਤ ਹੈ ਜੀ।
ਹਾਂਜੀ,
ਤੇ ਕਹਿਣ ਦਾ ਭਾਵ ਹੈ ਵੀ ਜਿਹੜਾ ਗੁਰਮੁਖ ਹੈ ਉਹ ਆਪ ਹਰ ਹੋ ਗਿਆ, ਔਰ ਜਿਹੜਾ ਹਰ ਹੈ ਉਹ ਤਾਂ ਸਤ ਸਰੂਪ ਹੈ ਹੀ।
ਆ ਜੰਮਣ ਮਰਨ ਕੱਟਿਆ ਗਿਆ ਉਹਦਾ
ਠੀਕ ਹੈ ਜੀ, ਇੱਥੇ ਗਿਆਰ੍ਹਵੀਂ ਪੌੜੀ ਸਮਾਪਤੀ ਹੈ ਜੀ।
ਜੀ।